Moga ਦੇ ਕਸਬਾ ਬਾਘਾ ਪੁਰਾਣਾ ਦੀ ਪੁਲਿਸ ਨੇ ਇੱਕ ਅਜਿਹੀ ਮਹਿਲਾ ਤੇ ਉਸ ਦੇ ਸਾਥੀ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਨੇ ਆਪ ਤੇ ਹੀ ਫਰਜ਼ੀ ਅਗਵਾ ਹੋਣ ਦੀ ਵੀਡੀਓ ਬਣਾ ਕੇ ਆਪਣੇ ਦਮਾਦ ਨੂੰ ਭੇਜ ਕੇ 30,000 ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਸੀ। ਦੱਸਿਆ ਗਿਆ ਕਿ ਸ਼ਿਕਾਇਤ ਦੇ ਆਧਾਰ ਤੇ ਜਦੋਂ ਪੁਲਿਸ ਨੇ ਕਾਰਵਾਈ ਕੀਤੀ ਤਾਂ ਇਸ ਮਾਮਲੇ ਦੇ ਵਿੱਚ ਗਹਿਰਾਈ ਨੂੰ ਵੇਖਦੇ ਹੋਏ ਤੱਥਾਂ ਦੇ ਆਧਾਰ ਤੇ ਕਿਹਾ ਜਾ ਰਿਹਾ ਹੈ ਕਿ ਵਿਧਵਾ ਮਾਂ ਨੇ ਪੈਸੇ ਲੈਣ ਦੇ ਲਈ ਸਾਜ਼ਿਸ਼ ਰਚੀ ਸੀ ਤੇ ਪੁਲਿਸ ਨੇ ਹੁਣ ਉਸ ਵਿਧਵਾ ਮਾਂ ਨੂੰ ਤੇ ਉਸ ਦੇ ਸਾਥੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ ਤੇ ਬਾਕੀ ਦੋਸ਼ੀਆਂ ਦੀ ਵੀ ਭਾਲ ਜਾਰੀ ਹੈ। ਘਟਨਾ ਦੇ ਸੰਬੰਧ ਦੇ ਵਿੱਚ ਜਾਂਚ ਅਧਿਕਾਰੀ ਨੇ ਦੱਸਿਆ ਕਿ ਮਹਿਲਾ ਰਾਜਵੀਰ ਕੌਰ ਕਮਿਆਣਾ ਦੀ ਰਹਿਣ ਵਾਲੀ ਹੈ ਤੇ ਉਹ ਆਪਣੀ ਧੀ ਦੇ ਕੋਲ ਹੀ ਰਹਿ ਰਹੀ ਸੀ ਤੇ ਇੱਕ ਧਾਰਮਿਕ ਥਾਂ ਤੇ ਚਲੀ ਗਈ ਸੀ ਤੇ ਆਪਣੇ ਸਾਥੀ ਦੇ ਨਾਲ ਕਾਰ 'ਚ ਬੈਠੀ ਹੋਈ ਸੀ ਤੇ ਇਸੇ ਦਰਮਿਆਨ ਸਾਰੀ ਉਹਨੇ ਸਾਜ਼ਿਸ਼ ਰਚੀ ਸੀ ਤੇ ਉਹਨੇ ਆਪ ਦੇ ਅਗਵਾ ਹੋਣ ਦੀ ਵੀਡੀਓ ਬਣਾ ਕੇ ਆਪ ਦੇ ਦਮਾਦ ਨੂੰ ਸੈਂਡ ਕੀਤੀ ਸੀ ਤੇ 30,000 ਦੀ ਫਿਰੌਤੀ ਦੀ ਮੰਗ ਵੀ ਕੀਤੀ ਸੀ। ਜਦੋਂ ਜਾਂਚ ਬਰੀਕੀ ਨਾਲ ਕੀਤੀ ਗਈ ਤਾਂ ਝੂਠ ਦਾ ਖੁਲਾਸਾ ਹੋ ਗਿਆ ਤੇ ਹੁਣ ਆਰੋਪੀਆਂ ਨੂੰ ਕਾਬੂ ਕਰ ਲਿਆ ਗਿਆ ਹੈ ਤੇ ਉਹਨਾਂ ਦੇ ਸਾਥੀਆਂ ਦੀ ਭਾਲ ਜਾਰੀ ਹੈ, ਨਾਲੇ ਪੁੱਛਗਿੱਛ ਵੀ।
ਸਾਡੇ ਮਾਨਯੋਗ ਡੀਜੀਪੀ ਸਾਹਿਬ ਗੌਰਵ ਯਾਦਵ ਸਾਹਿਬ ਅਤੇ ਸਾਡੇ ਐਸਐਸਪੀ ਸਾਹਿਬ ਫਿਰੌਤੀ ਦੀ ਕੋਈ ਵੀ ਥ੍ਰੈਟ ਕਾਲ ਆਉਂਦੀ ਹੈ ਤਾਂ ਬਹੁਤ ਸੀਰੀਅਸਲੀ ਲੈਂਦੇ ਨੇ ਉਸ ਵਕਤ। ਇਸੇ ਕਰਕੇ ਜਦੋਂ ਇਸ ਮਾਮਲੇ ਬਾਰੇ ਵੀ ਸਾਨੂੰ ਪਤਾ ਲੱਗਿਆ, ਅਸੀਂ ਬਹੁਤ ਸੀਰੀਅਸਲੀ ਲਿਆ ਤੇ ਕੁਝ ਘੰਟਿਆਂ 'ਚ ਹੀ ਇਹ ਸੋਲਵ ਵੀ ਕਰ ਦਿੱਤਾ। ਇਹਦੇ 'ਚ ਬੇਸਿਕਲੀ ਗੱਲ ਇਹ ਸੀਗੀ ਕਿ ਰਾਜਵੀਰ ਨਾਂ ਦੀ ਇੱਕ ਲੇਡੀ, ਜਿਹੜੀ ਕਿ ਕੰਮਿਆਣੇ ਦੀ ਰਹਿਣ ਵਾਲੀ ਹੈ, ਉਹਦੇ ਹਸਬੈਂਡ ਦੀ ਡੈਥ ਹੋਈ ਹੈ, ਉਹ ਆਪਣੀ ਬੇਟੀ ਕੋਲੇ, ਉਹਦੇ ਬੇਟੀ ਦੇ ਘਰੇ ਰਹਿ ਰਹੀ ਸੀਗੀ ਮਾੜੀ ਮੁਸਤਫਾ ਦੇ ਵਿੱਚ। ਪਰਸੋਂ ਉਹ ਪੀਰ ਨਿਗਾਹੇ ਗਈ ਸੀਗੀ ਮੱਥਾ ਟੇਕਣ ਦੇ ਵਾਸਤੇ। ਉਸ ਤੋਂ ਬਾਅਦ ਉਹ ਆਪਣੇ ਆਪ ਹੀ ਚੜ੍ਹ ਕੇ ਗਈ ਸੀ, ਜਦੋਂ ਕਿ ਇਹਨਾਂ ਨੂੰ ਦੱਸਿਆ ਗਿਆ ਸੀ, ਪਰਿਵਾਰ ਨੂੰ ਇਹ ਦੱਸਿਆ ਗਿਆ ਸੀ ਕਿ ਕਾਰ ਤੇ ਮੈਨੂੰ ਤਿੰਨ ਚਾਰ ਬੰਦੇ ਚੱਕ ਕੇ ਲੈ ਗਏ ਨੇ। ਇਹੋ ਜਿਹੀ ਗੱਲ ਨਹੀਂ ਸੀ, ਆਪਣੇ ਆਪ ਗਈ ਸੀ, ਕੇਵਲ ਸਿੰਘ ਦੇ ਘਰੇ ਗਈ ਸੀ। ਉੱਥੇ ਜਾ ਕੇ ਉਹਨੇ ਇਹ ਸ਼ੋਅ ਕੀਤਾ ਕਿ ਮੈਨੂੰ ਤਸ਼ੱਦਦ ਕਰ ਰਹੇ ਨੇ, ਜੇ ਤੁਸੀਂ ਪੈਸੇ ਨਹੀਂ ਦਿਓਗੇ, ਜੋ 30,000 ਰੁਪਏ ਮੰਗ ਰਹੇ ਨੇ, ਤਾਂ ਮੈਨੂੰ ਇਹ ਮਾਰ ਦੇਣਗੇ। ਇਹਦੇ 'ਚ ਇਹ ਜਿਹੜੀ 92 ਵਾਲਾ ਨੰਬਰ ਵਾਲਾ ਪਾਕਿਸਤਾਨ ਦਾ ਇੱਕ ਨੰਬਰ ਹੈ, ਉਹ ਤੋਂ ਕਾਲਾਂ ਆਈਆਂ ਸੀ। ਪਹਿਲਾਂ ਤਾਂ ਇਹਨੂੰ ਮਤਲਬ ਰਾਜਵੀਰ ਕੌਰ ਨੂੰ ਆਈਆਂ, ਫਿਰ ਇਹਨੂੰ ਕਾਲਾਂ ਉਹਨਾਂ ਨੂੰ ਆਈਆਂ ਤੇ ਉਹ 92 ਵਾਲਾ ਹਜੇ ਬੰਦਾ ਟਰੇਸ ਕਰਨਾ ਬਾਕੀ ਹੈ ਇਹਦੇ 'ਚ। ਬਾਕੀ ਇਹਦੇ 'ਚ ਜਿਹਨੇ ਉਹਦੀ ਫੇਕ ਉਹ ਫਿਰੌਤੀ ਵਾਲੀ ਵਾਰਦਾਤ, ਉਹਦੀਆਂ ਵੀਡੀਓਜ਼ ਵਾਲ ਖੁੱਲੇ ਦੀਆਂ ਜਾਂ ਉਹਨੂੰ ਇਹ ਦਿਖਾਇਆ ਜਾ ਰਿਹਾ ਸੀ ਤਸ਼ੱਦਦ ਹੋ ਰਿਹਾ ਹੈ, ਉਹ ਵਾਲੀਆਂ ਵੀਡੀਓਜ਼ ਜਿਹਨੇ ਬਣਾਈਆਂ ਸੀ, ਉਹ ਮੁੰਡਾ ਤੇ ਰਾਜਵੀਰ ਕੌਰ ਜਿਹਨੇ ਇਹ ਸਾਰਾ ਡਰਾਮਾ ਰਚਿਆ ਸੀ, ਉਹ ਫੜ ਲਏ ਗਏ ਨੇ। ਜਿਹੜਾ ਇੱਕ ਇਸ 'ਚ ਬੈਂਕ ਅਕਾਊਂਟ ਵੀ ਪਿਕਚਰ 'ਚ ਆਇਆ ਹੈਗਾ, ਜਿਹੜਾ ਕਿ ਯੂਕੋ ਬੈਂਕ ਦਾ ਹੈਗਾ। ਅੱਜ ਬੈਂਕਾਂ 'ਚ ਛੁੱਟੀ ਹੋਣ ਕਰਕੇ ਉਹ ਸਾਨੂੰ ਨਹੀਂ ਟਰੇਸ ਹੋ ਸਕਿਆ। ਉਹ ਮੰਡੇ ਨੂੰ ਸਾਨੂੰ ਪਤਾ ਲੱਗ ਜਾਏਗਾ, ਉਸ ਤੋਂ ਬੰਦਾ ਵੀ ਟਰੇਸ ਹੋ ਜਾਏਗਾ ਵੀ ਕਿਹਨੇ ਇਹ ਇਹ ਸਾਜ਼ਿਸ਼ ਦੇ ਪਿੱਛੇ ਹੋਰ ਕੌਣ ਹੈਗੇ ਨੇ। ਕੋਲੇ ਜਸਲੀਨ ਕੌਰ ਨੇ ਅਪਰੋਚ ਕੀਤਾ। ਉਹ ਕੱਲ ਰਾਤ ਸਾਡੇ ਕੋਲੇ SHO ਸਾਹਿਬ ਨੂੰ ਮਿਲੀ, ਉਹਨੇ ਦੱਸਿਆ ਵੀ ਐਂ ਕਰਕੇ ਮੈਨੂੰ 92 ਵਾਲਾ ਇੱਕ ਨੰਬਰ ਹੈਗਾ ਜੋ ਕਿ ਵਰਚੁਅਲ ਨੰਬਰ ਸੀਗਾ। ਵਰਚੁਅਲ ਨੰਬਰ ਤੁਸੀਂ ਸਮਝਦੇ ਹੋ, ਇੱਕ ਤਾਂ ਨੰਬਰ ਹੁੰਦਾ ਹੈ ਕਿ ਸਿਮ ਵਾਲਾ ਨੰਬਰ, ਉਹ ਸਿਮ ਵਾਲਾ ਨੰਬਰ ਸੀ ਨਹੀਂ, ਉਹ ਜਨਰੇਟਡ ਨੰਬਰ ਸੀਗਾ। ਸੌਫਟਵੇਅਰ ਹੈਗੇ ਨੇ ਸੈਕਿੰਡ ਲਾਈਨ ਜਾਂ ਕੁਝ ਇਹੋ ਜਿਹੇ ਸੌਫਟਵੇਅਰ ਜਿਨ੍ਹਾਂ ਤੋਂ ਇਹੋ ਜਿਹੇ ਨੰਬਰ ਬਣ ਜਾਂਦੇ ਨੇ, ਉਹ ਨੰਬਰ ਸੀਗਾ ਉਸ ਟਾਈਪ ਦੇ ਨੰਬਰ ਤੋਂ, ਕਿਉਂਕਿ WhatsApp ਕਾਲ ਹੋਈ ਸੀ, ਨਾਰਮਲ ਕਾਲ ਨਹੀਂ ਸੀਗੀ ਉਹ। ਇਸ ਕਰਕੇ ਉਸ ਵਰਚੁਅਲ ਨੰਬਰ ਤੇ ਫਿਰ ਉਸ ਤੋਂ ਬਾਅਦ ਫੜੇ ਤਾਂ ਗਏ ਕਿਉਂਕਿ ਉੱਥੇ ਜਿਹੜਾ ਨੰਬਰ ਯੂਜ਼ ਹੋਇਆ ਉਹ ਕੇਵਲ ਸਿੰਘ ਦੇ ਬੇਟੇ ਦਾ ਨੰਬਰ ਯੂਜ਼ ਹੋਇਆ, ਜਿਸ ਤੇ ਇਹਨਾਂ ਨੇ ਕਾਨਫਰੰਸ ਕਾਲ, ਕਿਉਂਕਿ ਉਹ ਬੰਦਾ ਤੀਸਰੀ ਜਗ੍ਹਾ ਤੇ ਬੈਠਾ ਸੀ 92 ਵਾਲਾ ਨੰਬਰ, ਪਰ ਉਹਨੇ ਇਹਨਾਂ ਨੂੰ ਕਾਨਫਰੰਸ ਤੇ ਲੈ ਕੇ ਇਹਨਾਂ ਨੂੰ ਫਿਰ ਇਹ ਵੀਡੀਓਜ਼ ਭੇਜੀਆਂ ਸਾਰੀਆਂ ਤੇ ਧਮਕੀਆਂ ਵੀ ਦਿੱਤੀਆਂ ਉਹਨਾਂ ਦੀ ਹਾਜ਼ਰੀ, ਤਾਂ ਜਾ ਕੇ ਫਿਰ ਜਸਲੀਨ ਕੌਰ ਸਾਨੂੰ ਮਿਲੀ। ਜਸਲੀਨ ਕੌਰ ਨੇ ਜਦੋਂ ਸਾਨੂੰ ਨੰਬਰ ਦੱਸਿਆ ਤੇ ਫਿਰ ਸਾਡੀ ਨੌਲੇਜ 'ਚ ਜਿਹੜਾ ਦੂਸਰਾ ਕੋਟਕਪੂਰੇ ਵਾਲੇ ਬੰਦੇ ਦਾ ਨੰਬਰ ਆ ਗਿਆ ਸੀਗਾ, ਉੱਥੋਂ ਫਿਰ ਅਸੀਂ ਇਹ ਟਰੇਸ ਕੀਤੇ।
ਸਰ, ਕੌਣ ਕੌਣ ਇਨਵੋਲਵ ਸਨ ਇਹਦੇ ਵਿੱਚ?
ਇਹਦੇ 'ਚ ਹਾਲ ਦੀ ਘੜੀ ਜਿਹੜੀ ਹੈਗੀ ਆ ਰਾਜਵੀਰ ਕੌਰ, ਜਿਹੜੀ ਮੇਨ, ਮਤਲਬ ਜਿਹਨੇ ਡਰਾਮਾ ਕੀਤਾ ਸਾਰਾ, ਤੇ ਗੁਰਵਿੰਦਰ ਸਿੰਘ ਜਿਹਨੇ ਉਹਦੀਆਂ ਇਹੋ ਜਿਹਾ ਡਰਾਮਾ ਕਰਦੇ ਦੀਆਂ ਫੋਟੋਆਂ ਬਣਾਈਆਂ। ਤੇ ਉਸ ਤੋਂ ਬਾਅਦ ਇਹਦੇ 'ਚ ਗੁਰਵਿੰਦਰ ਸਿੰਘ ਤੇ ਰਾਜਵੀਰ ਕੌਰ ਦੀ ਤਾਂ ਗ੍ਰਿਫਤਾਰੀ ਪਾ ਦਿੱਤੀ ਗਈ ਹੈ। ਬਾਕੀ ਜਿਹੜੇ ਦੋਸ਼ੀ ਨੇ ਹਜੇ ਫਰਾਰ ਨੇ, ਜਿਨ੍ਹਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਪੂਰੀ ਸੱਚਾਈ ਸਾਹਮਣੇ ਆਏਗੀ। ਤੇ ਜਿਹੜਾ ਇਹ ਬੰਦਾ ਹੈਗਾ ਆਪਣਾ 92 ਵਾਲਾ, ਜਿਹੜਾ ਰਾਹੁਲ ਆਪਦੇ ਆਪ ਨੂੰ ਕਹਿੰਦਾ ਹੈਗਾ, ਇਹਨੂੰ ਵੀ ਕਾਬੂ ਕਰਕੇ, ਕਿਉਂਕਿ ਇਹ ਕਾਬੂ ਆ ਜਾਏਗਾ, ਇਹਦੇ ਬੈਂਕ ਅਕਾਊਂਟ ਸਾਡੇ ਕੋਲ ਹੈਗਾ, ਇਸ ਕਰਕੇ ਇਹ ਕਾਬੂ ਆ ਜਾਏਗਾ।
ਇਹਨਾਂ ਦੇ ਆਪਸੀ ਸੰਬੰਧ ਕੀ ਹੈ ਜੀ?
ਕਿਸ ਧਾਰਾ ਦੇ ਅਧੀਨ ਜਿਹੜਾ
ਹਾਂਜੀ,
ਇਹਨਾਂ ਦੇ ਜੈਸਲੀਨ ਵਗੈਰਾ ਦੇ ਆਪਸ ਵਿੱਚ ਸੰਬੰਧ ਕੀ ਹੈ ਜੀ?
ਜਿਹੜੀ ਇਹ ਆਪਣਾ ਜਸਲੀਨ ਹੈ, ਰਾਜਵੀਰ ਦੀ ਮਾਤਾ ਹੈ, ਉੱਥੇ ਇਹਦੇ ਹਸਬੈਂਡ ਦੀ ਡੈਥ ਹੋਈ ਹੋਈ ਹੈ, ਮਤਲਬ ਜਸਲੀਨ ਦੇ ਫਾਦਰ ਦੀ ਡੈਥ ਹੋਈ ਹੈ, ਇਸ ਕਰਕੇ ਇਹ ਇੱਥੇ ਰਹਿ ਰਹੀ ਹੈ, ਆਪਣੇ ਲੜਕੀ ਦੇ ਸਹੁਰੇ ਘਰ ਰਹਿ ਰਹੀ ਹੈ।
ਸਾਰਿਆਂ ਨੂੰ ਕਿਹੜੀ ਕਿਹੜੀ ਧਾਰਾ ਦਾ ਪਰਚਾ?
ਕਿਹੜੀ ਧਾਰਾ ਦੇ ਅਧੀਨ ਪਰਚਾ ਦਰਜ?
ਇਹ 387 ਜਿਹੜੀ ਕਿ ਮਾਰ ਦੇਣ ਦੀ ਧਮਕੀ ਦੇ ਕੇ ਪੈਸੇ ਉਗਰਾਉਣਾ, ਉਹ 387, 120 ਬੀ, 506 ਜਿਹੜੀ ਕਿ ਧਮਕੀ ਦੇਣਾ, ਮਾਰਨ ਦੀ ਧਮਕੀ ਦੇਣਾ, ਉਹਦੇ ਤਹਿਤ ਪਰਚਾ ਦਰਜ।
ਦੱਸ ਦਈਏ ਕਿ ਵਿਧਵਾ ਮਾਂ ਨੇ ਆਪ ਦੇ ਅਗਵਾ ਕਰਨ ਦੀ ਸਾਜ਼ਿਸ਼ ਆਪ ਹੀ ਰਚੀ ਸੀ ਤੇ ਪੁਲਿਸ ਕੋਲ ਸ਼ਿਕਾਇਤ ਲੈ ਕੇ ਉਸ ਦੀ ਧੀ ਪਹੁੰਚੀ ਤਾਂ ਸਾਰਾ ਹੀ ਗੱਲ ਦਾ ਖੁਲਾਸਾ ਹੋ ਗਿਆ। ਫਿਲਹਾਲ ਹੁਣ ਆਰੋਪੀ ਪੁਲਿਸ ਦੀ ਗ੍ਰਿਫਤ ਦੇ ਵਿੱਚ ਹਨ। jagbani ਟੀਵੀ ਲਈ Moga ਤੋਂ ਵਿਪਿਨ ਓਕਾਰਾ ਦੀ ਰਿਪੋਰਟ।